ਜੇਕਰ ਗੱਲ ਕਰੀਏ Sidhu Moosewala ਦੇ Song ਦੀ, ਤਾਂ ਇਸ ਫਿਲਮ ਦੇ ਵਿੱਚ ਉਹ ਵੀ ਸਾਨੂੰ ਸੁਣਨ ਨੂੰ ਮਿਲੇਗਾ, ਤੇ ਉਸ ਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਕਿਸ ਤਰੀਕੇ ਨਾਲ।
ਉਹ ਰੀਕ੍ਰੀਏਟ ਕੀਤਾ ਜੀ ਗਾਣਾ ਅਸੀਂ। ਪਹਿਲੀ ਫਿਲਮ ਦੇ ਵਿੱਚ ਬਹੁਤ ਐਪਰੀਸ਼ੀਏਟ ਹੋਇਆ ਸੀ, ਬਹੁਤ ਪਿਆਰ ਦਿੱਤਾ ਸੀ ਲੋਕਾਂ ਨੇ ਉਸ ਗਾਣੇ ਨੂੰ, ਅਤੇ ਉਸ ਗਾਣੇ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਫਿਲਮ ਦੀ ਕਲੈਕਸ਼ਨ ਦੇ ਵਿੱਚ। ਸਿੱਧੂ ਬਾਈ ਦੀ ਆਵਾਜ਼ ਦੁਬਾਰਾ ਸਿਨੇਮੇ 'ਚ ਸੁਣਨ ਲਈ ਲੋਕ ਬੇਕਰਾਰ ਬੈਠੇ ਨੇ ਅਤੇ ਮੈਨੂੰ ਲੱਗਦਾ ਕਿ ਇਹ ਗਾਣਾ ਬਹੁਤ ਮੈਜਿਕ ਦੁਬਾਰਾ ਕਰਨ ਵਾਲਾ ਸਿਨੇਮੇ 'ਚ।
ਜਦੋਂ ਫਿਲਮ ਦੀ ਸ਼ੂਟਿੰਗ ਸਟਾਰਟ ਹੋਈ ਸੀ, ਤੁਸੀਂ ਕਿਹਾ ਸੀਗਾ ਵੀ ਥੀਏਟਰ ਆਰਟਿਸਟ ਨੂੰ ਵੀ ਅਸੀਂ ਮੌਕਾ ਦੇ ਰਹੇ ਹਾਂ ਜਾਂ ਫਿਲਮ 'ਚ ਬਹੁਤ ਸਾਰੇ ਥੀਏਟਰ ਆਰਟਿਸਟ ਦੇਖਣ ਨੂੰ ਮਿਲਣਗੇ, ਤਾਂ ਥੀਏਟਰ ਆਰਟਿਸਟ ਵੀ ਕਹਿੰਦੇ ਵੀ ਸਾਨੂੰ ਉਸ ਤਰੀਕੇ ਦਾ ਕੰਮ ਨਹੀਂ ਮਿਲਦਾ।
ਉਹ ਮੈਂ ਇਹ ਗੱਲ ਨਹੀਂ ਮੰਨਦਾ ਹੁਣ ਕਿ ਥੀਏਟਰ ਆਰਟਿਸਟਾਂ ਨੂੰ ਕੰਮ ਨਹੀਂ ਮਿਲਦਾ। ਮੈਨੂੰ ਲੱਗਦਾ ਕਿ ਹੁਣ ਥੀਏਟਰ ਆਰਟਿਸਟ ਹੀ ਕੰਮ ਕਰ ਰਹੇ ਨੇ। ਇਹ ਕਹਿਣਾ ਹੁਣ ਬੇਈਮਾਨੀ ਹੋਊਗੀ ਕਿ ਥੀਏਟਰ ਐਕਟਰਾਂ ਨੂੰ ਕੰਮ ਨਹੀਂ ਮਿਲਦਾ।
ਇੱਕ ਮੁੱਦਾ ਬਹੁਤ ਉੱਠ ਰਿਹਾ ਪੰਜਾਬੀ ਸਿਨੇਮਾ ਦੇ ਵਿੱਚ, ਜਿਵੇਂ ਇੱਕ ਮੁੱਦਾ ਉੱਠਿਆ ਸੀਗਾ ਵੀ ਇੱਕ ਦਿਨ ਦੇ ਵਿੱਚ ਦੋ ਫਿਲਮਾਂ ਰਿਲੀਜ਼ ਹੋਈਆਂ, ਉਸ ਕਰਕੇ ਬਹੁਤ ਰੌਲਾ ਵੀ ਪਿਆ ਸੀਗਾ।
ਰੌਲਾ ਬੇਵਜ੍ਹਾ ਜੀ, ਇੱਦਾਂ ਦਾ ਤੁਸੀਂ ਕੁਛ ਨਹੀਂ ਕਰ ਸਕਦੇ। ਇੰਨੀਆਂ ਫਿਲਮਾਂ ਬਣਦੀਆਂ ਨੇ, ਕਦੇ ਤਾਂ ਆਉਣਗੀਆਂ ਹੀ। ਮੇਰੇ ਨਾਲ ਬਹੁਤ ਵਾਰ ਦੋ ਦੋ ਫਿਲਮਾਂ ਆਈਆਂ ਨੇ।
ਪਰ ਲਕਸ਼ ਦੁਲੇ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਟਰੋਲ ਕੀਤਾ ਗਿਆ ਸੀ ਉਹਨਾਂ ਦੀ ਫਿਲਮ ਮਿੱਠੜੇ ਕਰਕੇ।
ਮੈਂ ਤਾਂ ਇਸ ਨੂੰ ਬਹੁਤ ਹੀ ਨਿੰਦਦਾ ਇਸ ਗੱਲ ਨੂੰ, ਮੈਂ ਬਹੁਤ ਮਾੜੀ ਗੱਲ ਕਹਿਣਾ ਇਹਨੂੰ। ਉਹਦੀ ਪਹਿਲੀ ਫਿਲਮ ਹੈ ਔਰ ਪਹਿਲੀ ਫਿਲਮ ਤੋਂ ਕੋਈ ਵੀ ਬੰਦਾ ਮਤਲਬ ਪਰਪੱਕ ਨਹੀਂ ਹੋ ਜਾਂਦਾ। ਕੋਈ ਵੀ ਪਹਿਲੀ ਫਿਲਮ ਤੋਂ ਬੰਦਾ ਆਪਣਾ ਹੁਨਰ ਨਹੀਂ ਦਿਖਾ ਪਾਉਂਦਾ। ਸ਼ਾਇਦ ਅਸੀਂ ਵੀ ਪਹਿਲੀਆਂ ਫਿਲਮਾਂ 'ਚ ਕੱਚੇ ਸੀਗੇ। ਤੁਸੀਂ ਉਹਦੇ ਟੈਲੈਂਟ 'ਤੇ ਕਿੰਤੂ ਪਰੰਤੂ ਕਰ ਸਕਦੇ ਹੋ, ਉਹਦੇ ਕਰੈਕਟਰ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਹ ਬਹੁਤ ਮਾੜੀ ਗੱਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਬਹੁਤ ਜਲਦ 13 ਜੂਨ ਨੂੰ ਜੋ ਆ Dakuan Da Munda 3 ਫਿਲਮ ਰਿਲੀਜ਼ ਹੋਣ ਵਾਲੀ ਹੈ। ਸੋ ਅੱਜ ਅਸੀਂ ਰੈਪ ਅਪ ਇਵੈਂਟ ਦੇ ਉੱਤੇ ਪਹੁੰਚੇ ਹਾਂ। ਸਾਡੇ ਨਾਲ ਫਿਲਮ ਦੇ ਹੀਰੋ Dev Kharoud ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you.
ਕਿਵੇਂ ਹਾਲ ਚਾਲ?
ਬਹੁਤ ਵਧੀਆ ਜੀ।
ਜੀ। ਸੋ ਤੁਹਾਡੀ ਫਿਲਮ ਦੀ ਗੱਲ ਕਰੀਏ ਤਾਂ ਜਦੋਂ Dakuan Da Munda ਪਹਿਲੀ ਆਈ ਸੀ ਔਰ ਦੂਸਰੀ ਆਈ ਸੀ, ਇਸ ਦੇ ਵਿੱਚ ਨਸ਼ਿਆਂ ਦਾ ਦੌਰ ਦਿਖਾਇਆ ਗਿਆ ਸੀਗਾ। ਸੋ ਇਸ ਫਿਲਮ ਦੇ ਵਿੱਚ ਕੀ ਕੁਝ ਖਾਸ ਜੋ ਆ ਜਾਂ ਅਲੱਗ ਸਾਨੂੰ ਵੇਖਣ ਨੂੰ ਮਿਲੇਗਾ?
ਇਹ ਅਲੱਗ ਹੈ ਜੀ ਟੋਟਲੀ, ਇਹਦੇ ਵਿੱਚ ਉਹੋ ਜਿਹਾ ਕੁਛ ਨਹੀਂ ਦੇਖਣ ਨੂੰ ਮਿਲਣਾ।
ਜੀ।
ਇਹ ਟੋਟਲੀ ਇੱਕ ਅਲੱਗ ਮੁੱਦੇ ਦੀ, ਸਮਾਜਿਕ ਮੁੱਦੇ ਦੀ ਗੱਲ ਕਰ ਰਹੀ ਹੈ। ਇਹ ਵੀ ਇੱਕ ਮੈਸੇਜ ਕਨਵੇ ਕਰੂਗੀ ਫਿਲਮ ਔਰ ਤੁਹਾਨੂੰ ਨਵਾਂ ਹੀ ਦੇਖਣ ਨੂੰ ਮਿਲੂਗਾ ਇਹਦੇ ਵਿੱਚ। ਐਂਟਰਟੇਨਿੰਗ ਫਿਲਮ ਹੈ ਔਰ ਐਕਸ਼ਨ ਬਹੁਤ ਵਧੀਆ, ਮਿਊਜ਼ਿਕ ਜਦੋਂ ਰਿਲੀਜ਼ ਕਰਨਾ ਗਾਣੇ ਪਸੰਦ ਆਉਣਗੇ ਤੁਹਾਨੂੰ।
ਜੀ।
ਚੰਗੇ ਐਕਟਰ ਨੇ ਸਾਰੇ ਜਿੰਨੇ ਵੀ ਮੇਰੇ ਨਾਲ ਨੇ ਕੋ ਸਟਾਰ ਮੇਰੇ, ਅਤੇ ਹੈਪੀ ਰੋਡੇ ਬਾਈ ਡਾਇਰੈਕਟ ਕਰ ਰਹੇ ਨੇ ਫਿਲਮ ਨੂੰ। ਡਰੀਮ ਰਿਐਲਿਟੀ ਮੂਵੀਜ਼ ਅਤੇ ਸੀ ਸਟੂਡੀਓਜ਼ ਪ੍ਰੋਡਿਊਸ ਕਰ ਰਹੇ ਨੇ। ਸੋ ਇੱਕ ਵਧੀਆ ਫਿਲਮ ਦੇਖਣ ਨੂੰ ਮਿਲੂਗੀ ਕੁੱਲ ਮਿਲਾ ਕੇ।
ਸੋ ਮੈਂ ਜਦੋਂ ਫਿਲਮ ਦੀ ਸ਼ੂਟਿੰਗ ਸਟਾਰਟ ਹੋਈ ਸੀ, ਤੁਸੀਂ ਕਿਹਾ ਸੀਗਾ ਵੀ ਥੀਏਟਰ ਆਰਟਿਸਟ ਨੂੰ ਵੀ ਅਸੀਂ ਮੌਕਾ ਦੇ ਰਹੇ ਹਾਂ ਜਾਂ ਫਿਲਮ 'ਚ ਬਹੁਤ ਸਾਰੇ ਥੀਏਟਰ ਆਰਟਿਸਟ ਦੇਖਣ ਨੂੰ ਮਿਲਣਗੇ। ਵੈਸੇ ਜੇ ਗੱਲ ਕਰੀਏ ਤਾਂ ਜ਼ਿਆਦਾਤਰ ਹੁੰਦਾ ਨਹੀਂ ਵੀ ਥੀਏਟਰ ਆਰਟਿਸਟ ਨੂੰ ਜ਼ਿਆਦਾ ਮੌਕਾ ਦਿੱਤਾ ਜਾਂਦਾ, ਕਈ ਵਾਰ ਕਈ ਫਿਲਮਾਂ 'ਚ ਅਜਿਹਾ ਹੁੰਦਾ ਤਾਂ ਥੀਏਟਰ ਆਰਟਿਸਟ ਵੀ ਕਹਿੰਦੇ ਵੀ ਸਾਨੂੰ ਉਸ ਤਰੀਕੇ ਦਾ ਕੰਮ ਨਹੀਂ ਮਿਲਦਾ। ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਕਿਵੇਂ ਸੋਚਦੇ ਹੋ?
ਦੇਖੋ, ਮੈਂ ਇਹ ਗੱਲ ਨਹੀਂ ਮੰਨਦਾ ਹੁਣ ਕਿ ਥੀਏਟਰ ਆਰਟਿਸਟਾਂ ਨੂੰ ਕੰਮ ਨਹੀਂ ਮਿਲਦਾ। ਮੈਨੂੰ ਲੱਗਦਾ ਕਿ ਹੁਣ ਥੀਏਟਰ ਆਰਟਿਸਟ ਹੀ ਕੰਮ ਕਰ ਰਹੇ ਨੇ। ਕਾਫੀ ਵੱਡੇ ਵੱਡੇ ਕਿਰਦਾਰਾਂ ਦੇ ਵਿੱਚ ਕਾਫੀ ਮੁੰਡੇ ਐਸਟੈਬਲਿਸ਼ ਹੋ ਚੁੱਕੇ ਨੇ ਜਿਹੜੇ ਥੀਏਟਰ ਤੋਂ ਨੇ। ਇਹ ਕਹਿਣਾ ਹੁਣ ਬੇਈਮਾਨੀ ਹੋਊਗੀ ਕਿ ਥੀਏਟਰ ਐਕਟਰਾਂ ਨੂੰ ਕੰਮ ਨਹੀਂ ਮਿਲਦਾ। ਜਿਹੜਾ ਯੋਗ ਹੁੰਦਾ, ਕਾਬਿਲ ਹੁੰਦਾ, ਉਹਨੂੰ ਇੰਡਸਟਰੀ ਜ਼ਰੂਰ ਕੰਮ ਦਿੰਦੀ ਹੈ। ਬਹੁਤ ਸਾਰੇ ਮੁੰਡੇ ਛੋਟੇ ਛੋਟੇ ਰੋਲ ਕਰਕੇ ਅੱਜ ਬਹੁਤ ਵੱਡਾ ਨਾਮ ਬਣਾ ਚੁੱਕੇ ਨੇ। ਸੋ ਕੋਈ ਕੋਈ ਕਿਸੇ ਦਾ ਭੇਦਭਾਵ ਨਹੀਂ ਹੁੰਦਾ, ਬਟ ਹਾਂ ਇੰਨਾ ਜ਼ਰੂਰ ਹੈ ਕਿ ਕਈ ਵਾਰ ਅਸੀਂ ਇਸ ਕਰਕੇ ਅਣਗੌਲੇ ਕਰ ਦਿੰਦੇ ਹਾਂ ਜਾਂ ਇਸ ਕਰਕੇ ਸਾਹਮਣੇ ਨਹੀਂ ਆਉਂਦੇ ਸਾਡੇ, ਕਿ ਸਾਡੇ ਨੇੜੇ ਤੇੜੇ ਸਾਡੀ ਇੰਡਸਟਰੀ ਦੇ ਵਿੱਚ ਇੱਕ ਭੈੜ ਹੈ ਬਹੁਤ ਵੱਡੀ ਕਿ ਜਿਹੜੇ ਤੁਹਾਡੇ ਨੇੜੇ ਰਹਿੰਦੇ ਨੇ ਜ਼ਿਆਦਾ, ਤੁਹਾਨੂੰ ਪੋਲਿਸ਼ ਕਰਦੇ ਨੇ, ਚਮਚੀਆਂ ਮਾਰਦੇ ਨੇ, ਉਹ ਤੁਹਾਨੂੰ ਛੇਤੀ ਦਿਖ ਜਾਂਦੇ ਆ।
ਜੀ।
ਕਈ ਵਾਰ ਟੈਲੈਂਟ ਲੁਕਿਆ ਰਹਿ ਜਾਂਦਾ ਤੁਹਾਡੇ ਅੱਖਾਂ ਤੋਂ, ਹੈ ਨਾ।
ਜੀ।
ਪਰ ਫਿਰ ਵੀ ਹੁਣ ਥੀਏਟਰ ਦੇ ਮੁੰਡੇ, ਉਹਨਾਂ ਦਾ ਇੱਕ ਅਲੱਗ ਸਿਨੇਮਾ ਸ਼ੁਰੂ ਹੋ ਚੁੱਕਾ, ਅਲੱਗ ਕੰਮ ਕਰ ਰਹੇ ਨੇ, ਅਤੇ ਹੁਣ ਹੌਲੀ ਹੌਲੀ ਨੰਬਰ ਸਭ ਦਾ ਆਊਗਾ ਜਿਹੜੇ ਟੈਲੈਂਟਡ ਹੋਣਗੇ।
ਹੂੰ। ਜੀ।
ਸਿਨੇਮਾ ਹੀ ਕਿਉਂਕਿ ਐਕਟਰ ਦੀ ਡਿਮਾਂਡ ਕਰਦਾ, ਜਿਹੜਾ ਪਰਫੋਰਮ ਕਰ ਸਕੇ, ਆਪਣੇ ਕਰੈਕਟਰ ਨਾਲ ਇਨਸਾਫ ਕਰ ਸਕੇ, ਉਹਨਾਂ ਨੂੰ ਕੰਮ।
ਹੂੰ। ਜੀ।
ਮੇਰੀਆਂ ਫਿਲਮਾਂ ਵਿੱਚ ਆਲਵੇਜ਼ ਤੁਹਾਨੂੰ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਆ। ਅਸੀਂ ਆਲਵੇਜ਼ ਚਾਂਸ ਦਿੰਦੇ ਹਾਂ ਨਵੇਂ ਐਕਟਰਾਂ ਨੂੰ। ਜੇ ਸਾਨੂੰ ਲੱਗਦਾ ਕਿ ਯਾਰ ਇਹ ਬੰਦੇ 'ਚ ਯੋਗਤਾ ਹੈਗੀ, ਜੇ ਉਹਨੂੰ ਪਿਛਲੀ ਫਿਲਮ 'ਚ ਛੋਟਾ ਜਿਹਾ ਘੱਟ ਦੋ ਸੀਨ, ਅਸੀਂ ਅਗਲੀ 'ਚ ਵੱਡਾ ਕਰੈਕਟਰ ਲੈ ਕੇ ਆਉਂਦੇ ਹਾਂ ਉਹਦੇ ਲਈ।
ਹੂੰ।
ਆਲਵੇਜ਼ ਕੋਸ਼ਿਸ਼ ਰਹਿੰਦੀ ਹੈ ਕਿ ਯਾਰ ਜਿਹੜੇ ਬੰਦੇ ਡਿਜ਼ਰਵ ਕਰਦੇ ਨੇ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ।
ਸੋ ਇਸ ਫਿਲਮ ਦੀ ਸ਼ੂਟਿੰਗ ਦੀ ਗੱਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਇਸ ਫਿਲਮ ਦੀ ਸ਼ੂਟਿੰਗ ਹੋਈ ਹੈ?
ਇਹ ਉੱਤਰਾਖੰਡ ਕੀਤੀ ਹੈ ਜੀ ਅਸੀਂ, ਉੱਥੇ ਦੀਆਂ ਵੱਖ-ਵੱਖ ਲੋਕੇਸ਼ਨਸ ਦੇ ਉੱਤੇ, ਉੱਥੇ ਦੇ ਜੰਗਲਾਂ ਦੇ ਵਿੱਚ ਅਤੇ ਉੱਥੇ ਦੀਆਂ ਕਾਫੀ ਬਿਲਡਿੰਗਸ ਦੇ ਵਿੱਚ, ਉਹਦੇ ਆਲੇ ਦੁਆਲੇ ਮਸੂਰੀ ਦੇ। ਫਿਰ ਇਹ ਮੋਹਾਲੀ ਦੇ ਨੇੜੇ ਤੇੜੇ ਸ਼ੂਟ ਕੀਤੀ ਹੈ ਅਸੀਂ, ਇੱਥੇ ਦੇ ਇੱਕ ਦੋ ਪਿੰਡ ਨੇ ਉਹਨਾਂ 'ਚ ਸ਼ੂਟ ਕੀਤੀ ਹੈ। ਅਤੇ ਆਹ ਦੋ ਲੋਕੇਸ਼ਨਾਂ ਨੇ, ਪੰਜਾਬ ਅਤੇ ਉੱਤਰਾਖੰਡ।
ਜੀ।
ਹਾਂਜੀ,
ਜੀ। ਸੋ ਇੱਕ ਮੁੱਦਾ ਬਹੁਤ ਉੱਠ ਰਿਹਾ ਪੰਜਾਬੀ ਸਿਨੇਮਾ ਦੇ ਵਿੱਚ, ਜਿਵੇਂ ਇੱਕ ਮੁੱਦਾ ਉੱਠਿਆ ਸੀਗਾ ਵੀ ਇੱਕ ਦਿਨ ਦੇ ਵਿੱਚ ਦੋ ਫਿਲਮਾਂ ਰਿਲੀਜ਼ ਹੋਈਆਂ, ਉਸ ਕਰਕੇ ਬਹੁਤ ਰੌਲਾ ਵੀ ਪਿਆ ਸੀਗਾ। ਅਤੇ ਤੁਹਾਨੂੰ ਕੀ ਲੱਗਦਾ ਵੀ ਇੱਕ ਦਿਨ 'ਚ ਰਿਲੀਜ਼ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ?
ਮੈਨੂੰ ਲੱਗਦਾ ਇਹ ਰੌਲਾ ਬੇਵਜ੍ਹਾ ਜੀ, ਇੱਦਾਂ ਦਾ ਤੁਸੀਂ ਕੁਛ ਨਹੀਂ ਕਰ ਸਕਦੇ। ਇੰਨੀਆਂ ਫਿਲਮਾਂ ਬਣਦੀਆਂ ਨੇ, ਕਦੇ ਤਾਂ ਆਉਣਗੀਆਂ ਹੀ।
ਹੂੰ।
ਮੇਰੇ ਨਾਲ ਬਹੁਤ ਵਾਰ ਦੋ ਦੋ ਫਿਲਮਾਂ ਆਈਆਂ ਨੇ, ਅਸੀਂ ਤਾਂ ਕਦੇ ਰੌਲਾ ਨਹੀਂ ਪਾਇਆ ਵੀ ਆਹ ਆ ਗਈ ਜੀ ਫਲਾਣੀ।
ਜੀ।
ਤੁਹਾਡੀ ਆਪਣੀ ਫਿਲਮ 'ਤੇ ਯਕੀਨ ਰੱਖੋ, ਤੁਸੀਂ ਚੰਗਾ ਕੰਮ ਕੀਤਾ, ਜਿਹੜਾ ਚੰਗਾ ਕੰਮ ਆ ਉਹਨੂੰ ਲੋਕ ਐਪਰੀਸ਼ੀਏਟ ਕਰਦੇ ਨੇ, ਆਲਵੇਜ਼ ਆਉਂਦੀ ਹੈ, ਹੈ ਨਾ। ਪਰ ਹਾਂ, ਮੈਂ ਇੱਕ ਚੀਜ਼ ਬਾਰੇ ਜ਼ਰੂਰ ਕਹੂੰਗਾ, ਜੇ ਕੋਈ ਬੰਦਾ ਜ਼ਬਰਦਸਤੀ ਨਾਲ ਆ ਕੇ ਫਸ ਰਿਹਾ ਵੀ ਨੁਕਸਾਨ ਕਰਨਾ, ਉਹ ਮਾੜੀ ਗੱਲ ਹੈ, ਉਹ ਨਹੀਂ ਹੋਣਾ ਚਾਹੀਦਾ। ਵੈਸੇ ਫਿਲਮਾਂ ਸੁਭਾਵਿਕ ਤੌਰ 'ਤੇ ਮੈਨੂੰ ਲੱਗਦਾ ਡਾਕੂਆਂ ਦੇ ਮੁੰਡੇ ਦੀ ਰਿਲੀਜ਼ਿੰਗ ਡੇਟ 'ਤੇ ਚਾਰ ਫਿਲਮਾਂ ਅਨਾਊਂਸ ਹੋਈਆਂ ਹੋਈਆਂ ਨੇ, Dakuan Da Munda ਇਹਦੇ ਨਾਲ 3 ਹੋਰ ਨੇ, ਤਾਂ ਇਹ ਵੈਸੇ ਹੈ ਤਾਂ ਨੁਕਸਾਨ ਹੀ।
ਜੀ।
3 4 4 ਤਾਂ ਨਹੀਂ ਹੋਣੇ ਚਾਹੀਦੀਆਂ, 2 ਆ ਜਾਣ ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕੋਈ ਉਹ ਤੁਹਾਡੇ ਕੋਲ ਚਾਰਾ ਹੀ ਕੋਈ ਨਹੀਂ, 2 ਤਾਂ ਆਉਣਗੀਆਂ ਹੀ ਆਉਣਗੀਆਂ, ਆਲਵੇਜ਼ ਆਉਣਗੀਆਂ, ਕਿਉਂਕਿ ਤੁਹਾਡੇ ਕੋਲ ਸਾਊਥ ਦਾ ਸਿਨੇਮਾ ਵੀ ਆ, ਹਾਲੀਵੁੱਡ ਵੀ ਆ, ਬਾਲੀਵੁੱਡ ਵੀ ਹੈ, ਹੈ ਨਾ, ਫਿਰ ਪੰਜਾਬੀ ਸਿਨੇਮਾ ਆਉਂਦਾ, ਤਾਂ ਉਹਨਾਂ ਨਾਲ ਵੀ ਤੁਸੀਂ ਤੁਹਾਡਾ ਟਾਕਰਾ ਹੁੰਦਾ, ਫਿਰ ਆਪਸ ਦੇ ਵਿੱਚ ਵੀ 4-4 ਫਿਲਮਾਂ ਆਉਂਦੀਆਂ ਨੇ, ਉਹ ਥੋੜ੍ਹਾ ਨੁਕਸਾਨ ਹੈ। ਪਰ ਜਿਹੜੀ ਚੰਗੀ ਫਿਲਮ ਹੁੰਦੀ ਆ, ਜਿਹਦੀ ਸਕ੍ਰਿਪਟ ਚੰਗੀ ਆ, ਕੰਟੈਂਟ ਚੰਗਾ ਹੈ, ਲੋਕਾਂ ਨੂੰ ਟ੍ਰੇਲਰ ਜੱਜ ਜਾਂਦਾ, ਉਹ ਫਿਲਮ ਆਲਵੇਜ਼ ਚੱਲ ਜਾਂਦੀ ਹੈ ਜੀ।
ਜੀ। ਸੋ ਜੇਕਰ ਲਕਸ਼ ਦੁਲੇ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਟਰੋਲ ਕੀਤਾ ਗਿਆ ਸੀ ਉਹਨਾਂ ਦੀ ਫਿਲਮ ਮਿੱਠੜੇ ਕਰਕੇ। ਉਹ ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਕਿਉਂਕਿ ਵੈਸੇ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਆ ਹਾਲ ਫਿਲਹਾਲ।
ਦੇਖੋ, ਮੈਂ ਤਾਂ ਇਸ ਨੂੰ ਬਹੁਤ ਹੀ ਨਿੰਦਦਾ ਇਸ ਗੱਲ ਨੂੰ, ਮੈਂ ਬਹੁਤ ਮਾੜੀ ਗੱਲ ਕਹਿਣਾ ਇਹਨੂੰ। ਉਹਦੀ ਪਹਿਲੀ ਫਿਲਮ ਹੈ ਔਰ ਪਹਿਲੀ ਫਿਲਮ ਤੋਂ ਕੋਈ ਵੀ ਬੰਦਾ ਮਤਲਬ ਪਰਪੱਕ ਨਹੀਂ ਹੋ ਜਾਂਦਾ, ਕੋਈ ਵੀ ਪਹਿਲੀ ਫਿਲਮ ਤੋਂ ਬੰਦਾ ਆਪਣਾ ਹੁਨਰ ਨਹੀਂ ਦਿਖਾ ਪਾਉਂਦਾ।
ਜੀ
ਸ਼ਾਇਦ ਅਸੀਂ ਵੀ ਪਹਿਲੀਆਂ ਫਿਲਮਾਂ 'ਚ ਕੱਚੇ ਸੀਗੇ।
ਜੀ।
ਤੁਸੀਂ ਉਹਦੇ ਟੈਲੈਂਟ 'ਤੇ ਕਿੰਤੂ ਪਰੰਤੂ ਕਰ ਸਕਦੇ ਹੋ, ਉਹਦੇ ਕਰੈਕਟਰ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਹ ਬਹੁਤ ਮਾੜੀ ਗੱਲ ਹੈ। ਜੇ ਤੁਸੀਂ ਉਹਦੇ ਕਰੈਕਟਰ 'ਤੇ ਕਿੰਤੂ ਪਰੰਤੂ ਕਰ ਰਹੇ ਹੋ, ਤੁਸੀਂ ਆਪਣਾ ਕਰੈਕਟਰ ਦੱਸ ਰਹੇ ਹੋ ਕਿ ਤੁਸੀਂ ਕਿਸ ਕਰੈਕਟਰ ਦੇ ਮਾਲਕ ਹੋ, ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਪਰਵਰਿਸ਼ ਕਿੱਦਾਂ ਦੇ ਖਾਨਦਾਨ 'ਚ ਹੋਈ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਉਹਦੇ ਦਿਮਾਗੀ ਤੌਰ 'ਤੇ, ਜ਼ਿਹਨੀ ਤੌਰ 'ਤੇ ਕਿੰਨੀ ਸੱਟ ਵੱਜੀ ਹੋਊਗੀ ਉਹਨੂੰ, ਜਾਂ ਉਹਨੂੰ ਲੱਗਿਆ ਹੋਊ ਕਿ ਯਾਰ ਇਹ ਸਿਨੇਮਾ ਕਿੰਨਾ ਗੰਦਾ ਹੈ, ਇਹਦੇ ਵਿੱਚ ਲੋਕ ਕਿੰਨੇ ਗੰਦੇ ਨੇ। ਉਹਦੀ ਵਿਚਾਰੇ ਦਾ ਹੌਸਲਾ, ਤੁਸੀਂ ਹੌਸਲਾ ਕੀ ਦੇਣਾ ਸੀ, ਬਲਕਿ ਹੌਸਲਾ ਤੋੜ ਰਹੇ ਹੋ। ਸੋ ਮੈਂ ਤਾਂ ਕਹਿਣਾ ਇਹ ਬਹੁਤ, ਜਿੰਨੀ ਇਸ ਗੱਲ ਦੀ ਨਿੰਦਾ ਕਰੋ ਉਨੀ ਘੱਟ ਹੈ। ਤਾਂ ਇਹ ਲੋਕਾਂ ਦੀ ਸੋਚ ਕਿਸ ਪੱਧਰ 'ਤੇ ਹੈ, ਉਹਨਾਂ ਦੀ ਸੋਚ ਦਰਸਾਉਂਦੀ ਹੈ ਇਹ ਗੱਲ। ਜੇ ਇਹ ਉਂਗਲੀ ਉਹਦੇ ਵੱਲ ਚੱਕ ਰਹੇ ਨੇ ਲਕਸ਼ ਵੱਲ, ਤਾਂ ਮੈਨੂੰ ਲੱਗਦਾ ਇਹ ਉਂਗਲੀ ਉਹਨਾਂ 'ਤੇ ਚੱਕੀ ਜਾ ਰਹੀ ਹੈ, ਖੁਦ 'ਤੇ, ਉਹਨਾਂ ਦੇ ਕਰੈਕਟਰ 'ਤੇ ਚੱਕੀ ਜਾ ਰਹੀ ਹੈ।
ਸੋ ਇਸ ਫਿਲਮ ਦੇ ਲਈ ਵੈਸੇ ਤੁਸੀਂ ਬਹੁਤ ਫਿਟਨੈਸ ਦਾ ਧਿਆਨ ਵੀ ਦਿੱਤਾ ਹੈ। ਸੋ ਕਿਸ ਤਰੀਕੇ ਦੇ ਨਾਲ ਫਿਟਨੈਸ ਦੇ ਵੱਲ ਮਤਲਬ ਆਇਆ ਵੀ ਮੈਨੂੰ ਹੁਣ ਆਪਣੀ ਫਿਟਨੈਸ 'ਤੇ ਵੀ ਧਿਆਨ ਦੇਣਾ ਚਾਹੀਦਾ ਹੈ?
ਆਪਦਾ ਕੰਮ ਦੇਖ ਕੇ ਆਇਆ ਜੀ, ਜਦੋਂ ਫਿਲਮਾਂ ਦੇ ਵਿੱਚ ਆਪਦੇ ਆਪ ਨੂੰ ਦੇਖਦਾ ਸੀ ਕਿ ਯਾਰ ਬਹੁਤ ਹੋ ਗਿਆ, ਹੁਣ ਥੋੜ੍ਹਾ ਜਿਹਾ ਫਿਟਨੈਸ ਵਾਲੇ ਪਾਸੇ ਤੈਨੂੰ ਆਉਣਾ ਹੀ ਪੈਣਾ, ਕਿਉਂਕਿ ਤੁਸੀਂ ਲੋਕਾਂ ਦੇ ਅੱਗੇ ਜਾਣਾ ਹੈ ਨਾ, ਤੁਹਾਨੂੰ ਲੋਕ ਉਹਦੇ ਲਈ ਪੇ ਵੀ ਕਰਦੇ ਆ, ਪੈਸਾ ਵੀ ਦਿੰਦੇ ਆ, ਅਤੇ ਫਿਰ ਫਿੱਟ ਹੋਣਾ ਤੁਹਾਡੀ ਡਿਊਟੀ ਹੈ।
ਜੀ।
ਇੰਸਪਾਇਰ ਵੀ ਹੁੰਦੇ ਆ ਲੋਕ ਤੁਹਾਡੇ ਤੋਂ, ਅਤੇ ਫਿਰ ਆਲੇ ਦੁਆਲੇ ਹੋਰ ਵੀ ਲੋਕ ਕੰਮ ਕਰ ਰਹੇ ਨੇ ਤੁਹਾਡੇ, ਤਾਂ ਤੁਸੀਂ ਉਹਨਾਂ 'ਚੋਂ ਆਪਣੇ ਆਪ ਨੂੰ ਇਸ ਸਿਨੇਮੇ ਦੇ ਵਿੱਚ ਆਪਣੀ ਜਗ੍ਹਾ ਬਰਕਰਾਰ ਕਰਕੇ ਰੱਖਣੀ ਹੈ। ਉਹਦੇ ਲਈ ਮਿਹਨਤ ਤਾਂ ਤੁਹਾਨੂੰ ਆਲਵੇਜ਼ ਕਰਨੀ ਪੈਣੀ ਹੈ। ਉਹ ਚੀਜ਼ਾਂ ਦਿਮਾਗ 'ਚ ਆਈਆਂ, ਮਿਹਨਤ ਕੀਤੀ, ਹੁਣ ਕਰਦਾ ਰਹੂੰਗਾ, ਤੁਹਾਨੂੰ ਫਿੱਟ ਹੀ ਮਿਲੂੰਗਾ ਹੁਣ ਸਾਰੀਆਂ ਫਿਲਮਾਂ 'ਚ ਮੈਂ।
ਕਿਆ ਬਾਤ ਹੈ।
ਹਾਂਜੀ,
ਸੋ ਜੇਕਰ ਗੱਲ ਕਰੀਏ Sidhu Moosewala ਦੇ Song ਦੀ, ਤਾਂ ਇਸ ਫਿਲਮ ਦੇ ਵਿੱਚ ਉਹ ਵੀ ਸਾਨੂੰ ਸੁਣਨ ਨੂੰ ਮਿਲੇਗਾ, ਤੇ ਉਸ ਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਕਿਸ ਤਰੀਕੇ ਨਾਲ ਹੋਵੇਗਾ।
ਉਹ ਰੀਕ੍ਰੀਏਟ ਕੀਤਾ ਜੀ ਗਾਣਾ ਅਸੀਂ। ਪਹਿਲੀ ਫਿਲਮ ਦੇ ਵਿੱਚ ਬਹੁਤ ਐਪਰੀਸ਼ੀਏਟ ਹੋਇਆ ਸੀ, ਬਹੁਤ ਪਿਆਰ ਦਿੱਤਾ ਸੀ ਲੋਕਾਂ ਨੇ ਉਸ ਗਾਣੇ ਨੂੰ, ਅਤੇ ਉਸ ਗਾਣੇ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਫਿਲਮ ਦੀ ਕਲੈਕਸ਼ਨ ਦੇ ਵਿੱਚ।
ਜੀ।
ਅਤੇ ਹੁਣ 3 ਦੇ ਵਿੱਚ ਅਸੀਂ ਲੋਕਾਂ ਦੀ ਡਿਮਾਂਡ 'ਤੇ ਲੈ ਕੇ ਆ ਰਹੇ ਹਾਂ। ਚਾਹਣ ਵਾਲਿਆਂ ਨੇ ਕਿਹਾ, ਮੈਸੇਜ ਆਏ ਕਿ ਗਾਣਾ ਲੈ ਕੇ ਆਓ, ਰੀਕ੍ਰੀਏਟ ਕੀਤਾ ਔਰ ਬਹੁਤ ਵਧੀਆ ਸਿਚੁਏਸ਼ਨ 'ਤੇ ਤੁਹਾਨੂੰ ਉਹ ਗਾਣਾ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ ਅਤੇ ਪਸੰਦ ਆਊਗਾ ਤੁਹਾਨੂੰ, ਕਿਉਂਕਿ ਉਸ ਗਾਣੇ ਨੂੰ ਸੁਣਨ ਲਈ, ਸਿੱਧੂ ਬਾਈ ਦੀ ਆਵਾਜ਼ ਦੁਬਾਰਾ ਸਿਨੇਮੇ 'ਚ ਸੁਣਨ ਲਈ ਲੋਕ ਬੇਕਰਾਰ ਬੈਠੇ ਨੇ ਅਤੇ ਮੈਨੂੰ ਲੱਗਦਾ ਕਿ ਇਹ ਗਾਣਾ ਬਹੁਤ ਮੈਜਿਕ ਦੁਬਾਰਾ ਕਰਨ ਵਾਲਾ ਸਿਨੇਮੇ 'ਚ।
ਸੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you ਜੀ, thank you very much.